ਸਟਾਰਟ। ਪੰਜਾਬ ਵਿੱਚ ਝੋਨੇ ਦੀ ਕਟਾਈ ਹੋ ਰਹੀ ਹੈ ਡੰਡੀ। ਇਸ ਦੇ ਨਾਲ ਹੀ ਪਰਾਲੀ ਨੂੰ ਸਾੜੇ ਜਾਣ ਦਾ ਸਿਲਸਿਲਾ ਵੀ ਜਾਰੀ ਹੈ ਡੰਡੀ। ਇਸ ਵਾਰ ਇਹ ਫਸਲ ਪੱਕਣ ਤੋਂ ਪਹਿਲਾਂ ਹੀ ਪ੍ਰਸ਼ਾਸਨ ਨੇ ਇਸ ਗੱਲ ਲਈ ਸੁਚੇਤ ਰੂਪ ਵਿੱਚ ਪੂਰੀ ਤਰ੍ਹਾਂ ਤਿਆਰੀ ਕਰ ਲਈ ਸੀ ਕਿ ਖੇਤਾਂ ਵਿੱਚ ਪਰਾਲੀ ਨੂੰ ਸਾੜਨ ਨਹੀਂ ਦਿੱਤਾ ਜਾਵੇਗਾ ਡੰਡੀ। ਇਸ ਸੰਬੰਧੀ ਕਿਸਾਨਾਂ ਨੂੰ ਜਾਗਰੂਕ ਕਰਨ ਲਈ ਲਗਾਤਾਰ ਵੱਡੀਆਂ ਮੁਹਿੰਮਾਂ ਵੀ ਚਲਾਈਆਂ ਗਈਆਂ ਡੰਡੀ। ਪਹਿਲਾਂ ਹੀ ਹਜ਼ਾਰਾਂ ਦੀ ਗਿਣਤੀ ਵਿੱਚ ਹਰ ਪੱਧਰ ਉੱਤੇ ਕਰਮਚਾਰੀਆਂ ਨੂੰ ਵੀ ਤਿਆਰ ਕੀਤਾ ਗਿਆ ਡੰਡੀ। ਇਸ ਦੇ ਨਾਲ-ਨਾਲ ਸਖਤੀ ਵਰਤਣ ਦੀ ਹਿਦਾਇਤ ਵੀ ਕੀਤੀ ਗਈ ਡੰਡੀ। ਸੂਬੇ ਵਿੱਚ ਹੁਣ ਤੱਕ ਅੱਧੀ ਦੇ ਲਗਭਗ ਫਸਲ ਦੀ ਕਟਾਈ ਹੋ ਚੁੱਕੀ ਹੈ ਡੰਡੀ। ਪਹਿਲਾਂ ਹੀ ਕੀਤੀ ਗਈ ਸਖਤ ਯੋਜਨਾਬੰਦੀ ਕਾਰਨ ਹੁਣ ਤੱਕ ਪਿਛਲੇ ਸਾਲ ਦੇ ਮੁਕਾਬਲੇ ਇਸ ਵਾਰ ਪਰਾਲੀ ਸਾੜਨ ਦੀਆਂ ਘਟਨਾਵਾਂ ਵਿੱਚ ਸੱਤਰ ਫੀਸਦੀ ਕਮੀ ਆਈ ਹੈ, ਜਿਸ ਨਾਲ ਸੂਬੇ ਵਿੱਚ ਪਹਿਲਾਂ ਦੇ ਮੁਕਾਬਲੇ ਪ੍ਰਦੂਸ਼ਣ ਵਿੱਚ ਵੀ ਕਮੀ ਆਉਣ ਦੀਆਂ ਖਬਰਾਂ ਮਿਲ ਰਹੀਆਂ ਹਨ, ਪਰ ਹਾਲੇ ਝੋਨੇ ਦੀ ਕਟਾਈ ਦਾ ਸਮਾਂ ਬਾਕੀ ਹੈ, ਇਸ ਲਈ ਅਜੇ ਅੰਤਿਮ ਤੌਰ ਉੱਤੇ ਕੁਝ ਕਹਿਣਾ ਮੁਸ਼ਕਲ ਹੈ ਡੰਡੀ। ਇਸੇ ਕਰਕੇ ਇਹ ਅੰਦਾਜ਼ਾ ਵੀ ਲਗਾਇਆ ਜਾ ਰਿਹਾ ਹੈ ਕਿ ਆਉਂਦੇ ਦਿਨਾਂ ਵਿੱਚ ਪਰਾਲੀ ਸਾੜਨ ਦੇ ਅਮਲ ਵਿੱਚ ਤੇਜ਼ੀ ਆ ਸਕਦੀ ਹੈ ਡੰਡੀ। ਜਿੱਥੋਂ ਤੱਕ ਪ੍ਰਸ਼ਾਸਨਿਕ ਸਖਤੀ ਦਾ ਸਬੰਧ ਹੈ, ਹੁਣ ਤੱਕ ਦੋ ਸੌ ਪੰਜਾਹ ਦੇ ਲਗਭਗ ਕੇਸ ਦਰਜ ਹੋ ਚੁੱਕੇ ਹਨ, ਜਿਨ੍ਹਾਂ ਵਿੱਚ ਤਰਨਤਾਰਨ ਅਤੇ ਅੰਮ੍ਰਿਤਸਰ ਜ਼ਿਲ੍ਹੇ ਮੋਹਰੀ ਹਨ ਡੰਡੀ। ਸਟਾਰਟ। ਇਸ ਦੇ ਨਾਲ-ਨਾਲ ਉਲੰਘਣਾ ਕਰਨ ਵਾਲਿਆਂ ਦੀਆਂ ਜ਼ਮੀਨਾਂ ਦੇ ਲਾਲ ਅੰਦਰਾਜ ਵੀ ਕੀਤੇ ਜਾ ਰਹੇ ਹਨ, ਜਿਸ ਦਾ ਭਾਵ ਹੈ ਕਿ ਸਬੰਧਿਤ ਜ਼ਿਮੀਂਦਾਰ ਖੇਤੀ ਕਰਜ਼ਾ ਨਹੀਂ ਲੈ ਸਕਣਗੇ ਅਤੇ ਨਾ ਹੀ ਆਪਣੀ ਜ਼ਮੀਨ ਵੇਚ ਸਕਣਗੇ ਡੰਡੀ। ਹੁਣ ਤੱਕ ਦੋ ਸੌ ਛਿਆਲੀ ਕੇਸਾਂ ਵਿੱਚ ਤੇਰਾਂ ਲੱਖ ਤੋਂ ਵਧੇਰੇ ਦੇ ਜੁਰਮਾਨੇ ਕੀਤੇ ਜਾ ਚੁੱਕੇ ਹਨ ਡੰਡੀ। ਇਸ ਦੇ ਨਾਲ ਹੀ ਉਹਨਾਂ ਸਰਕਾਰੀ ਅਫਸਰਾਂ ਨੂੰ ਵੀ ਸਪਸ਼ਟੀਕਰਨ ਦੇਣ ਨੂੰ ਕਿਹਾ ਗਿਆ ਹੈ, ਜਿਨ੍ਹਾਂ ਨੇ ਪਰਾਲੀ ਸਾੜਨ ਦੇ ਅਮਲ ਨੂੰ ਰੋਕਣ ਸੰਬੰਧੀ ਕੰਮ ਨੂੰ ਅੱਧਾ ਅਧੂਰਾ ਹੀ ਕੀਤਾ ਹੈ ਡੰਡੀ। ਅਜਿਹਾ ਕੁਝ ਸਿਰਫ ਪੰਜਾਬ ਵਿੱਚ ਹੀ ਨਹੀਂ, ਸਗੋਂ ਹੋਰ ਰਾਜਾਂ ਵਿੱਚ ਵੀ ਵਾਪਰ ਰਿਹਾ ਹੈ ਡੰਡੀ। ਮਿਲੇ ਅੰਕੜਿਆਂ ਅਨੁਸਾਰ ਛੱਬੀ ਅਕਤੂਬਰ ਤੱਕ ਉੱਤਰ ਪ੍ਰਦੇਸ਼ ਵਿੱਚ ਨੌ ਸੌ ਉਣਹੱਤਰ ਅਤੇ ਪੰਜਾਬ ਵਿੱਚ ਸੱਤ ਸੌ ਤਰਤਾਲੀ ਕੇਸ ਸਾਹਮਣੇ ਆਏ ਹਨ, ਜਦੋਂ ਕਿ ਹਰਿਆਣਾ ਨੇ ਇਸ ਮਾਮਲੇ ਵਿੱਚ ਕਾਫੀ ਸਫਲਤਾ ਪ੍ਰਾਪਤ ਕਰ ਲਈ ਹੈ। ਉੱਥੇ ਹੁਣ ਤੱਕ ਸਿਰਫ ਇਕਹੱਤਰ ਮਾਮਲੇ ਹੀ ਸਾਹਮਣੇ ਆਏ ਹਨ ਡੰਡੀ। ਚਾਹੇ ਇਹਨਾਂ ਪ੍ਰਸ਼ਾਸਨਿਕ ਯਤਨਾਂ ਵਿੱਚ ਸਫਲਤਾ ਤਾਂ ਮਿਲ ਰਹੀ ਹੈ, ਪਰ ਮਿੱਥੇ ਟੀਚੇ ਹਾਲੇ ਵੀ ਪੂਰੇ ਹੁੰਦੇ ਨਜ਼ਰ ਨਹੀਂ ਆ ਰਹੇ ਡੰਡੀ। ਅਸੀਂ ਸਮਝਦੇ ਹਾਂ ਕਿ ਖੇਤਾਂ ਵਿੱਚ ਪਰਾਲੀ ਅਤੇ ਨਾੜ ਨੂੰ ਸਾੜਨ ਦਾ ਸਿਲਸਿਲਾ ਪੂਰੀ ਤਰ੍ਹਾਂ ਰੁਕਣਾ ਚਾਹੀਦਾ ਹੈ ਡੰਡੀ। ਸਭ ਤੋਂ ਪਹਿਲਾਂ ਇਸ ਲਈ ਕਟਾਈ ਦੀਆਂ ਮਸ਼ੀਨਾਂ ਵਿੱਚ ਤਕਨੀਕੀ ਸੁਧਾਰ ਲਿਆਉਣ ਦੀ ਜ਼ਰੂਰਤ ਹੈ, ਤਾਂ ਜੋ ਉਹ ਖੇਤਾਂ ਵਿੱਚ ਫਸਲ ਦੀ ਰਹਿੰਦ ਖੂੰਹਦ ਨੂੰ ਵਧੇਰੇ ਨਾ ਛੱਡਣ ਡੰਡੀ। ਝੋਨੇ ਦੀ ਕਟਾਈ ਹੇਠਾਂ ਤੋਂ ਕਰਨ ਡੰਡੀ। ਇਸ ਦੇ ਨਾਲ ਹੀ ਪਰਾਲੀ ਅਤੇ ਨਾੜ ਨੂੰ ਸਾਂਭਣ ਲਈ ਵੀ।